ਆਡਾ ਛਪਰੀ ਪਲੇਅਰ ਹੈ ਹਾਰਦਿਕ ਪਾਂਡੇ, ਲਾਸਟ ਵਿੱਚ ਤਾਂ ਮਾਰ ਗਿਆ। ਅੱਜ ਲੋੜ ਸੀ, ਅੱਜ ਖੇਲ ਨਹੀਂ ਰਿਹਾ ਇਹ। ਸਾਨੂੰ ਮੈਂ ਵੀ ਖੜਿਆ, ਚਲੋ ਮਾਰ ਲੂਗਾ, ਬਟ not not ਗੁੱਡ।
ਨਹੀਂ
ਮੈਂ ਉਰੇ ਪੰਜ ਵਜੇ ਆ ਗਿਆ ਸੀ, ਮਤਲਬ ਫਸਟ ਬਾਲ ਤੋਂ ਮੈਂ ਕੰਟੀਨਿਊ ਦੇਖ ਰਿਹਾ ਮੈਂ। ਮਤਲਬ ਫਸਟ ਬਾਲ ਤੋਂ ਹੀ ਲੱਗ ਹੀ ਨਹੀਂ ਰਿਹਾ ਕਿ ਇੰਡੀਆ ਦੇ ਅੰਦਰ ਜਿੱਤਣ ਦਾ ਕੋਈ ਇੱਕ ਹੁੰਦਾ ਨਾ ਜਜ਼ਬਾ ਹੁੰਦਾ, ਉਹ ਹੁੰਦਾ ਹੈ ਆਪਣੇ ਆਪ ਨੂੰ ਜਿਤਾਉਣ ਦਾ ਹੁੰਦਾ ਹੈ। ਨੋ, ਨੈਵਰ। ਇੰਡੀਆ ਨੇ ਕੋਸ਼ਿਸ਼ ਨਹੀਂ ਕਰ ਰਹੇ, ਸਾਡੀ ਬੋਡੀ ਲੈਂਗੁਏਜ ਤਾਂ ਬਿਲਕੁਲ ਹੀ ਡਲ, ਕੋਈ ਅਗਰੈਸ਼ਨ ਨਹੀਂ ਹੈਗਾ, ਕੁਝ ਵੀ ਨਹੀਂ ਹੈਗਾ। ਆਡਾ ਛਪਰੀ ਪਲੇਅਰ ਹੈ ਹਾਰਦਿਕ ਪਾਂਡੇ, ਲਾਸਟ ਵਿੱਚ ਤਾਂ ਮਾਰ ਗਿਆ। ਅੱਜ ਲੋੜ ਸੀ, ਅੱਜ ਖੇਲ ਨਹੀਂ ਰਿਹਾ ਇਹ। ਸਾਨੂੰ ਮੈਂ ਵੀ ਖੜਿਆ, ਚਲੋ ਮਾਰ ਲੂਗਾ, ਬਟ not not ਗੁੱਡ।
ਨਹੀਂ
ਜਿਹੜਾ ਅਕਸ਼ਰ ਪਟੇਲ ਭੇਜਿਆ ਨਾ, ਉਹੀ ਗਲਤ ਡਿਸੀਜਨ ਸੀਗਾ। ਸੂਰਿਆ ਕੁਮਾਰ ਯਾਦਵ ਨੇ ਖੁਦ ਆਪਣੇ ਉੱਤੇ ਲੈਣੀ ਸੀਗੀ ਤੇ ਖੁਦ ਆਉਣਾ ਚਾਹੀਦਾ ਸੀਗਾ।
ਚਲੋ ਦੇਖਦੇ ਹਾਂ ਹੁਣ ਮੈਚ ਦਾ ਕੀ ਬਣਦਾ। Thank you so much.
Okay.
ਬਾਹਰ ਮੌਜੂਦ ਸੀਗੇ, ਲੋਕਾਂ ਨਾਲ ਗੱਲਬਾਤ ਕਰਾਂਗੇ। ਭਾਈ ਨੇ ਇੰਡੀਆ ਦੀ ਟੀ-ਸ਼ਰਟ ਪਾਈ ਹੋਈ ਹੈ। ਕੀ ਨਾਮ ਹੈ ਭਾਈ ਆਪਣਾ?
अपना नाम कमल है।
ਕਮਲ ਜੀ, ਕਿਹਨੂੰ ਸਪੋਰਟ ਕਰ ਰਹੇ ਹੋ, ਇੰਡੀਆ ਨੂੰ ਕਿ ਸਾਊਥ ਅਫਰੀਕਾ ਨੂੰ?
साउथ अफ्रीका में।
ਭਾਈ ਤਾਂ ਤੁਸੀਂ ਇੰਡੀਆ ਦੀ ਟੀ-ਸ਼ਰਟ ਆਈ ਹੈ।
भाई वो साउथ भाई तो साउथ अफ्रीका जीतेगा देगा।
दोनों ने कर रहे हैं, तो वही जीत रहा तो इसको सपोर्ट करेंगे।
पहला इंडिया का था, अब साउथ अफ्रीका।
अच्छे खेल रहे दोनों टीम अच्छी खेल रही है, वैसे हम इंडिया को सपोर्ट कर रहे थे।
ਕੀ ਲੱਗਦਾ ਜਿਹੜੇ ਆ ਹੁਣ ਆਊਟ ਹੋਏ ਆ, ਕੀ ਲੱਗਦਾ ਇੰਡੀਆ ਮੁਸ਼ਕਲ ਹੀ ਹੈ?
नहीं नहीं,
मुश्किल है यार।
पटेल का डिसीजन गलत था।
इंडिया तो नहीं जीतेगी अब, साउथ अफ्रीका जीत रही है। दोनों अच्छे खेल रहे हैं।
ਤੁਹਾਨੂੰ ਕੀ ਲੱਗਦਾ?
वही सही है बात है, साउथ अफ्रीका ही जीत।
ਸਾਊਥ ਅਫਰੀਕਾ ਹੀ। ਤੁਹਾਡਾ?
साउथ अफ्रीका अब तो जीतेंगे।
ਤੇ ਤੁਸੀਂ ਮੈਚ ਪੂਰਾ ਨਹੀਂ ਦੇਖਿਆ, ਅੱਧੇ ਬਾਹਰ ਆ ਗਏ ਤੁਸੀਂ।
बस क्या करें, खत्म हो गया था मैच, कुछ नहीं रहा।
हार्दिक पांड्या आउट हुए तो हम बाहर आ गए।
ਦਿਲ ਟੁੱਟ ਗਿਆ, ਦਿਲ ਟੁੱਟ ਗਿਆ, ਹੁਣ ਹੁਣ ਦਿਲ ਟੁੱਟ ਗਿਆ, ਆ ਗਏ ਬਾਹਰ ਅਸੀਂ।
ਦਿਲ ਟੁੱਟ ਗਿਆ। ਜੇ ਇੰਡੀਆ ਹੁਣ ਵੀ ਜਿੱਤ ਗਈ ਫੇਰ?
ਹੁਣ ਨਹੀਂ ਜਿੱਤ ਸਕਦੀ, ਜੋ ਜੀਤ ਗਈ ਤਾਂ ਬੱਲੇ ਬੱਲੇ ਹੈ, ਤਾਂ ਫਿਰ ਕਰਿਸ਼ਮਾ ਹੋਗਾ ਕੁਦਰਤ ਦਾ।
तो बल्ले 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 बल्ले।
ਜਿਹੜਾ ਅਕਸ਼ਰ ਪਟੇਲ ਭੇਜਿਆ ਨਾ, ਉਹੀ ਗਲਤ ਡਿਸੀਜਨ ਸੀਗਾ। ਸੂਰਿਆ ਕੁਮਾਰ ਯਾਦਵ ਨੇ ਖੁਦ ਆਪਣੇ ਉੱਤੇ ਲੈਣੀ ਸੀਗੀ ਤੇ ਖੁਦ ਆਉਣਾ ਚਾਹੀਦਾ ਸੀਗਾ।
ਚਲੋ ਦੇਖਦੇ ਹਾਂ ਹੁਣ ਮੈਚ ਦਾ ਕੀ ਬਣਦਾ। Thank you so much.
Okay.
ਗੱਲਬਾਤ ਕਰਾਂਗੇ ਜਿਹੜੇ ਇੱਥੋਂ ਹੀ ਆਂਦੇ ਹੋਏ ਨੇ, ਪੁੱਛਦੇ ਹਾਂ ਕਿ ਇੰਡੀਆ ਜਿੱਤੇਗੀ ਕਿ ਸਾਊਥ ਅਫਰੀਕਾ ਜਿੱਤੇਗੀ। ਲੋਕਾਂ ਨਾਲ ਅਸੀਂ ਗੱਲਬਾਤ। ਲੋ ਜੀ, ਉਹ ਤਾਂ ਕਹਿ ਕੇ ਪਿੱਛੋਂ ਹੀ ਜਿੱਤ ਗਏ।
ਨਹੀਂ ਭਾਜੀ, ਔਖਾ ਹੈ ਜੀ, ਸਾਊਥ ਅਫਰੀਕਾ।
ਕੌਣ ਜਿੱਤੇਗਾ? ਕੌਣ ਜਿੱਤੇਗਾ? South Africa. ਇੱਥੇ ਸਾਰੇ ਹੀ ਸਾਊਥ ਅਫਰੀਕਾ ਨੂੰ ਕਹਿ ਰਹੇ ਆ ਕਿ ਸਾਊਥ ਅਫਰੀਕਾ ਹੀ ਜਿੱਤੇਗੀ। ਕੌਣ ਜਿੱਤੇਗਾ ਬਾਈ ਜੀ?
ਜਿੱਤ ਗਈ ਸਾਊਥ ਅਫਰੀਕਾ।
ਸਾਰੇ ਸਾਊਥ ਅਫਰੀਕਾ ਵਾਲੀ ਹੈ, ਇੰਡੀਆ ਨੂੰ ਇਸ ਟਾਈਮ ਕੋਈ ਨਹੀਂ ਕਰ ਰਿਹਾ। ਇੱਕ ਹੋਰ ਬਾਈ ਆਇਆ ਜਿਨ੍ਹਾਂ ਨੇ ਇੰਡੀਆ ਦੀ ਟੋਪੀ ਪਾਈ ਹੈ, ਉਹਨਾਂ ਨੂੰ ਪੁੱਛਦੇ ਆ ਕਿ ਸਾਊਥ ਅਫਰੀਕਾ ਜਿੱਤੇਗਾ ਕਿ ਇੰਡੀਆ ਜਿੱਤੇਗਾ। ਬਾਈ, ਕੀ ਲੱਗਦਾ ਕੌਣ ਜਿੱਤੇਗਾ?
ਸਾਊਥ ਅਫਰੀਕਾ ਜਿੱਤੇਗਾ ਜੀ।
ਭਾਈ, ਤੁਸੀਂ ਇੰਡੀਆ ਦੀ ਟੋਪੀ ਹੋਈ ਹੈ।
ਨਹੀਂ, ਇੰਡੀਆ ਵਧੀਆ ਨਹੀਂ ਖੇਡਿਆ ਅੱਜ।
ਹਾਂ, ਕੀ ਕਿੰਨੇ ਹੁਣ ਕੀ ਲੱਗਦਾ ਤੁਹਾਨੂੰ, ਸਾਊਥ ਅਫਰੀਕਾ ਹੀ ਹੈ? ਸ਼ੋਰ ਹੋ?
ਸ਼ੋਰ ਹੈ ਜੀ, ਸਾਊਥ ਅਫਰੀਕਾ ਜਿੱਤ।
ਐਦਾਂ ਕਿਉਂ ਲੱਗ ਰਿਹਾ ਤੁਹਾਨੂੰ? ਹਲੇ ਵੀ ਮੈਚ ਚੱਲ ਰਿਹਾ, ਮੈਚ ਖਤਮ ਨਹੀਂ ਹੋਇਆ।
ਚਾਰ ਓਵਰਾਂ 'ਚ ਕਾਫੀ ਰਨ ਰਹੇ ਨੇ, ਸੱਤਰ ਦੇ ਪਲੱਸ ਦੇ ਕਰੀਬ ਨੇ ਜਿਹੜੇ ਅਜੇ ਨਹੀਂ ਬਣ ਸਕਦੇ ਹੈਗੇ, ਕਿਉਂਕਿ ਵਿਕਟਾਂ ਵਧੀਆ ਵਿਕਟਾਂ ਆਊਟ ਹੋ ਚੁੱਕੀਆਂ ਨੇ ਨਾ।
Required run rate forty nine
ਤੁਸੀਂ ਕਿੱਥੋਂ ਦੀ ਆਏ ਸੀ ਮੈਚ ਦੇਖਣ?
ਅਹ ਮੈਂ ਮੋਹਾਲੀ ਤੋਂ ਹੀ ਹਾਂ ਜੀ।
Mohali ਸੁਹਾਣੇ ਤੋਂ।
ਅੱਛਾ, ਮੋਹਾਲੀ ਸੋਹਣੇ ਤੋਂ ਆਏ ਸੀ ਮੈਚ ਦੇਖਣ, ਇੰਡੀਆ ਟੋਪੀ ਪਾ ਕੇ, ਪਰ ਇੰਡੀਆ ਨੇ ਮੈਚ ਨਹੀਂ ਜਿਤਾਇਆ ਤੁਹਾਨੂੰ ਅੱਜ।
ਚਲੋ ਕੋਈ ਗੱਲ ਨਹੀਂ ਜੀ, ਹੁੰਦਾ ਇਦਾਂ ਦੀ ਹਾਰ ਜਿੱਤ ਹੁੰਦੀ ਰਹਿੰਦੀ।
ਦਿਲ ਦੁਖ ਰਿਹਾ?
ਹਾਂਜੀ, ਦਿਲ ਤਾਂ ਦੁਖਦਾ ਹੀ ਹੈ ਜੀ, ਕੋਈ ਗੱਲ ਨਹੀਂ।
ਸਾਡੇ ਨਾਲ ਮੌਜੂਦ ਸੀਗੇ ਮੋਹਾਲੀ ਦੇ ਜਿਹੜੇ ਕਹਿ ਰਹੇ, ਇਹਨਾਂ ਨੇ ਵੀ ਇੰਡੀਆ ਦੀ ਹੀ ਟੀ-ਸ਼ਰਟ ਪਾਈ ਹੋਈ ਹੈ, ਜੈਕਟ ਨੀਚੇ। ਕੀ ਨਾਮ ਹੈ ਭਾਈ ਆਪਣਾ?
ਭਾਜੀ ਬਹੁਤ ਬਹੁਤ ਮੇਰਾ ਨਾਮ ਸਤਨਾਮ ਸਿੰਘ ਹੈ ਜੀ ਤੇ ਮੈਂ ਇੰਡੀਆ ਦੇ ਸਾਰੇ ਮੈਚ ਦੇਖਦਾ ਤਕ- ਤਕਰੀਬਨ ਤੇ ਧਰਮਸ਼ਾਲਾ ਦੀ ਟਿਕਟਾਂ ਲੈ ਰੱਖੀਆਂ। ਇੱਥੇ ਵੀ ਆਪਾਂ ਅਹਿਮਦਾਬਾਦ ਵੀ ਜਾ ਰਹੇ ਮੈਚ ਦੇਖਣ, ਇੱਕ ਮੈਚ ਅਹਿਮਦਾਬਾਦ ਦਾ ਉੱਨੀ ਤਰੀਕ ਨੂੰ। ਤਕਰੀਬਨ ਅੱਜ ਬੜਾ ਦੁੱਖ ਲੱਗਿਆ, ਇੰਡੀਆ ਹਾਰ ਗਿਆ ਜੀ।
ਇੰਡੀਆ ਲਈ ਹਾਰਿਆ ਨਹੀਂ, ਹਲੇ ਮੈਚ ਚੱਲ ਰਿਹਾ।
ਭਾਜੀ, ਪਤਾ ਲੱਗ ਹੀ ਜਾਂਦਾ, ਬਹੁਤ ਟਾਈਮ ਹੋ ਗਿਆ ਕ੍ਰਿਕਟ ਦੇਖਦਿਆਂ ਨੂੰ। ਪਹਿਲਾਂ ਖੇਡਦੇ ਵੀ ਰਹੇ ਆ, ਦੇਖਦੇ ਆ, ਪਰ ਹੁਣ ਨਹੀਂ ਬਣ ਸਕਦੇ। ਬਾਈ ਵਾਲਾ ਸੱਤਰ ਰਨ ਨਹੀਂ ਬਣਦੇ, ਮੁਸ਼ਕਿਲ ਆ।
ਬਾਈ, ਇੰਡੀਆ ਨੇ ਕੋਸ਼ਿਸ਼ ਨਹੀਂ ਕਰ ਰਹੇ। ਸਾਡੀ ਬੋਡੀ ਲੈਂਗੁਏਜ ਤਾਂ ਬਿਲਕੁਲ ਹੀ ਡਲ, ਕੋਈ ਅਗਰੈਸ਼ਨ ਨਹੀਂ ਹੈਗਾ, ਕੁਝ ਵੀ ਨਹੀਂ ਹੈਗਾ। ਆਹ ਛਪਰੀ ਪਲੇਅਰ ਹੈ ਹਾਰਦਿਕ ਪਾਂਡੇ, ਲਾਸਟ ਵਿੱਚ ਤਾਂ ਮਾਰ ਗਿਆ। ਅੱਜ ਲੋੜ ਸੀ, ਅੱਜ ਖੇਲ ਨਹੀਂ ਰਿਹਾ ਇਹ। ਸਾਨੂੰ ਐਵੇਂ ਖੜਿਆ, ਚਲੋ ਮਾਰ ਲੂਗਾ, but not not good.
South Africa ਹੀ ਹੈ।
South Africa for clearly they deserve. They are playing very well, batting also, bowling also, all format.
India India ਦੇ ਵਿੱਚ ਹੀ ਹਾਰ ਗਈ।
ਇੰਡੀਆ ਇੰਡੀਆ ਚ ਹਾਰ ਗਈ ਦੇ। ਮੈਂ ਉਰੇ ਪੰਜ ਵਜੇ ਆ ਗਿਆ ਸੀ, ਮਤਲਬ ਫਸਟ ਬਾਲ ਤੋਂ ਮੈਂ ਕੰਟੀਨਿਊ ਦੇਖ ਰਿਹਾ ਮੈਂ। ਮਤਲਬ ਫਸਟ ਬਾਲ ਤੋਂ ਹੀ ਲੱਗ ਹੀ ਨਹੀਂ ਰਿਹਾ ਕਿ ਇੰਡੀਆ ਦੇ ਅੰਦਰ ਜਿੱਤਣ ਦਾ ਕੋਈ ਇੱਕ ਹੁੰਦਾ ਨਾ ਜਜ਼ਬਾ ਹੁੰਦਾ, ਉਹ ਹੁੰਦਾ ਹੈ, ਆਪਣੇ ਆਪ ਨੂੰ ਜਿਤਾਉਣ ਦਾ ਹੁੰਦਾ ਹੈ। ਨੋ, ਨੈਵਰ।
ਕਿੱਥੋਂ ਦੀ ਆਏ ਤੁਸੀਂ?
ਮੈਂ ਮੋਹਾਲੀ ਦਾ ਹੀ ਹਾਂ।
ਅੱਛਾ, ਮੋਹਾਲੀ ਤੋਂ ਹੀ ਆਏ ਮੈਚ ਦੇਖਣ ਤੁਸੀਂ?
ਹਾਂ ਹਾਂ ਮੈਂ ਤਾਂ ਮੈਂ ਦੇਖਣ ਵਾਸਤੇ ਆਇਆ, ਦਸ ਸਾਲ ਬਾਅਦ ਆਇਆ ਦੇਖਣ ਵਾਸਤੇ। ਮੇਰਾ ਘਰ ਸਟੇਡੀਅਮ ਦੇ ਪਿੱਛੇ ਹੀ ਹੈ, ਨੋ ਫੇਸ, ਬਟ ਮੈਂ ਤਾਂ ਦੇਖ ਕੇ ਆਉਂਦੇ ਹਾਂ। ਚਲੋ ਨਹੀਂ ਯਾਰ, ਟਾਈਮ ਵੇਸਟੇਜ।
ਹਾਰ ਗਈ ਇੰਡੀਆ।
ਹਾਰ ਗਈ, ਹਾਰ ਗਈ।
ਠੀਕ ਹੈ ਜੀ।
ਭਾਜੀ, ਠੀਕ ਆ।
ਹੁਣ ਤੁਸੀਂ ਧਰਮਸ਼ਾਲਾ ਮੈਚ ਦੇਖਣ ਜਾ ਰਹੇ ਹੋ, ਉੱਥੇ ਕੀ ਲੱਗਦਾ ਤੁਹਾਨੂੰ?
ਚਲੋ ਬਾਈਕ ਤੇ ਜਾਵਾਂਗੇ ਜੀ।
ਕੀ ਲੱਗਦਾ, ਉੱਥੇ ਕੌਣ ਜਿੱਤੇਗਾ?
ਉੱਥੇ ਇੰਡੀਆ ਜਿੱਤੂਗਾ ਪੱਕਾ ਸੌ ਪਰਸੈਂਟ ਜੀ।
ਉੱਥੇ ਇੰਡੀਆ ਜਿੱਤੇਗਾ? ਇੰਡੀਆ ਨੂੰ ਚੀਅਰਸ ਕਰੋਗੇ?
ਵੈਸੇ ਗਰਾਊਂਡ 'ਤੇ ਹਾਰਦੇ ਹਾਰਦੇ ਆਪਾਂ ਦਿਲ ਤੋਂ ਹਮੇਸ਼ਾ ਚਾਹੁੰਦੇ ਇੰਡੀਆ ਜਿੱਤੇ ਹਮੇਸ਼ਾ।
ਤੁਸੀਂ ਇੰਡੀਆ ਨੂੰ ਸਪੋਰਟ ਵੀ ਕਰ ਰਹੇ ਹੋ, ਇੰਡੀਆ ਦੀ ਟੀ-ਸ਼ਰਟ ਪਾ ਕੇ।
ਕਰਦੇ ਇੰਡੀਆ ਟੀਮ ਤੇ ਪੰਜਾਬ ਟੀਮ ਨੂੰ ਆਪਾਂ ਫੁੱਲ ਸਪੋਰਟ ਕਰਦੇ ਹਾਂ।
ਸਾਡੇ ਨਾਲ ਮੌਜੂਦ ਸੀਗੇ ਜਿਹੜੇ ਇੱਥੇ ਮੋਹਾਲੀ ਤੋਂ ਮੈਚ ਦੇਖ ਕੇ ਮੈਚ ਵਿੱਚੇ ਛੱਡ ਕੇ ਆ ਰਹੇ ਆ, ਕਿਉਂਕਿ ਇਹ ਕਹਿ ਰਹੇ ਆ ਕਿ ਇੰਡੀਆ ਨਹੀਂ ਜਿੱਤੇਗਾ, ਕਿ ਸਾਊਥ ਅਫਰੀਕਾ ਹੀ ਜਿੱਤੇਗਾ। ਬਾਈ ਜੀ ਵੀ ਸਾਡੇ ਨਾਲ ਨੇ। ਬਾਈ ਜੀ, ਆਜੋ, ਤੁਹਾਨੂੰ ਵੀ ਕਹਿ ਰਿਹਾ ਮੈਂ।
ਹਾਂਜੀ ਸਰ।
ਕੀ ਨਾਮ ਹੈ ਆਪਣਾ?
ਲੋਕੇਸ਼ ਸਰ।
ਕੀ ਲੱਗਦਾ, ਕੌਣ ਜਿੱਤੇਗਾ?
अब तो अफ्रीका अब तो अफ्रीका ही जीतेगा सर।
ਹੂੰ? ਸਾਊਥ ਅਫਰੀਕਾ ਜਿੱਤੇਗਾ। ਸਾਰਿਆਂ ਨੇ ਇਹੀ ਕਿਹਾ ਕਿ ਸਾਡਾ ਦਿਲ ਦੁੱਖ ਗਿਆ, ਇੰਡੀਆ ਇੰਡੀਆ ਦੇ ਵਿੱਚ ਆਪਣਾ ਮੈਚ ਹਾਰ ਗਈ ਹੈ।